ਕਰਦਾ ਸੀ, ਕਈ ਬੰਦੇ ਇਹ ਕਹਿੰਦੇ ਐ, ਮਿੱਟੀ ਨੂੰ ਹੱਥ ਪਾਉਣਾ ਸੋਨਾ ਬਣਦੀ ਹੈ। ਕਈ ਕਹਿਣਗੇ ਮੈਂ ਸੋਨੇ ਨੂੰ ਹੱਥ ਪਾਉਣਾ ਮਿੱਟੀ ਹੋ ਜਾਂਦਾ ਹੈ। ਇਦਾਂ ਆਪਣੇ ਆਪ ਵਾਸਤੇ ਇਦਾਂ ਨਾ ਸੋਚਿਆ ਕਰੋ। ਪਰ ਇੱਕ ਗੱਲ ਪੱਕੀ ਹੈ ਵੀਰੋ, ਇੱਕ ਗੱਲ ਪੱਕੀ ਹੈ, ਜਿਹੜੀ ਚੀਜ਼ ਦੂਰ ਹੈ ਸਾਡੇ ਦਿਮਾਗ ਵਿੱਚ ਉਹ ਸੋਨਾ ਹੈ, ਜਿਹਦੇ ਕੋਲ ਆ ਜਾਂਦੀ ਹੈ ਉਦਣ ਮਿੱਟੀ ਬਣ ਜਾਂਦੀ ਹੈ। ਮੋਟਰਸਾਈਕਲ ਸ਼ੋਰੂਮ 'ਚ ਖੜਾ ਬੋਲਟ, ਪਟਿਆਲੇ ਗੇੜਾ ਮਾਰਨ ਗਿਆ, ਬੋਲਟ ਵੇਖ ਕੇ ਆਇਆ, ਕਹਿੰਦਾ ਹਾਏ ਓਏ ਕਿਤੇ ਮੇਰੇ ਕੋਲ ਹੋਵੇ। ਪਿਓ ਨਾਲ ਲੜ ਲੁੜ ਕੇ 2 ਲੱਖ ਇਕੱਠਾ ਕਰਕੇ 2 ਲੱਖ ਦਾ ਬੋਲਟ ਲੈ ਆਇਆ। ਹੁਣ ਖਿਲਾਰ ਲਿਆ, 5, 7, 10 ਦਿਨ ਦੂ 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 ਕਰਦਾ, ਬਾਜ਼ਾਰਾਂ ਬਜ਼ੂਰਾਂ 'ਚ ਗੇੜੇ ਦਿੱਤੇ, ਮਹੀਨੇ ਕੁ ਬਾਅਦ ਚਾ ਲੈ ਗਿਆ, ਹੁਣ ਕੱਪੜਾ ਵੀ ਨਹੀਂ ਮਾਰਦਾ ਉਹਦੇ ਉੱਤੇ। ਆ ਜਿੰਨੇ ਮੁੰਡੇ ਬੈਠੇ ਹੋ ਚੇਤਾ ਕਰੋ, ਸਪਲੈਂਡਰ ਜਦੋਂ ਨਵਾਂ ਲਿਆਂਦਾ ਸੀ ਉਦੋਂ, ਹੁਣ ਬਾਹਰ ਖੜਾ ਹੋਣਾ ਹੈ। ਜਿੱਦੇ ਟਰੈਕਟਰ ਨਵਾਂ ਆਇਆ ਸੀ ਉਹਦੇ ਤੈਂ ਅੱਜ diwan ਤੇ ਆਉਣ ਲੱਗੇ ਵੀ ਨਹੀਂ ਕੱਪੜਾ ਮਾਰਿਆ, ਐਂ ਲੈ ਆ ਵੀ ਚੱਲ ਕੋਈ ਨਹੀਂ, ਫਿਰ ਕੀ ਫਰਕ ਪੈਂਦਾ। ਵਿਆਹ ਹੋਣਾ ਹੈ, ਮੰਗਣਾ ਹੋਇਆ, ਬਸ ਕਦੋਂ ਕਦੋਂ ਸਮਾਂ ਹੋਊ, ਕਦੋਂ ਵਿਆਹ ਹੋਊ, ਕਦੋਂ ਇਕੱਠੇ ਹੋਵਾਂਗੇ। ਹੋ ਗਏ, ਹੁਣ ਹੋ ਗਏ 6 ਮਹੀਨੇ ਵਿਆਹ ਨੂੰ, ਹੁਣ ਕਿਵੇਂ ਹੈ? ਹੁਣ ਮਿੱਟੀ, ਹੁਣ ਮਿੱਟੀ। ਸੋਨਾ ਕੀ ਬਣ ਗਿਆ? ਹੁਣ ਮਿੱਟੀ ਹੋ ਗਿਆ। ਜਿਹੜੀ ਚੀਜ਼ ਮਿਲ ਗਈ ਮਿੱਟੀ, ਜਿਹੜੀ ਦੂਰ ਹੈ। ਆ ਇੱਥੇ ਬੈਠੇ ਆ ਮੈਨੂੰ ਕਈ ਮੁੰਡੇ ਵਿੱਚ, ਕਦੋਂ ਨਾਲ ਚੜਾਉਂਗੇ ਜਥੇ 'ਚ ਕਰ ਲੋ ਸ਼ਾਮਲ। ਕੱਲ ਵੀ ਇੱਕ ਸਿੰਘ ਪਿੱਛੇ ਭੱਜਦਾ ਸੀ, ਮੈਨੂੰ ਵੀ ਲੈ ਜਾਓ ਜਥੇ ਦੇ ਵਿੱਚ। ਜਿੱਦੇ ਤੂੰ ਇੱਥੇ ਆ ਗਿਆ ਉਹਦੇ ਮਿੱਟੀ ਹੋ ਜੂ, ਉੱਥੇ ਬੈਠਾ ਸੋਨਾ ਲੱਗਦਾ। ਹੁਣ ਤਰਸਦਾ ਮੈਂ ਵੜ ਜਾਂ ਵਿੱਚ, ਜਿਹਦੇ ਆ ਗਿਆ ਉਹਦੇ ਮਿੱਟੀ ਮਿੱਟੀ, ਉਦਣ ਕਦਰ ਘਟ ਜਾਏਗੀ। ਹਰ ਚੀਜ਼ ਨਾਲ ਅਸੀਂ ਇਦਾਂ ਕਰਦੇ ਹਾਂ, ਸਾਡਾ ਦਿਮਾਗ ਇਦਾਂ ਦਾ ਹੈ। ਤੇ ਮਾਵਾਂ ਘਰੇ ਫਿਰਦੀਆਂ ਨੇ, ਉਹ ਬੇਬੇ ਘਰੇ ਹੀ ਹੈ, ਬੁੜੀ ਘਰੇ, ਐਂ ਬੋਲਦਾ ਬੰਦਾ। ਜਿੱਦੇ ਮਰਦੀ ਹੈ ਫੇਰ ਲੱਗਦਾ ਹਾਏ ਓਏ ਮਾਂ ਕਿੱਡੀ ਵੱਡੀ ਚੀਜ਼ ਹੈ। ਹੈਂ ਜੀ, ਆ ਮੇਰੇ ਨਾਨਕੇ ਬੈਠੇ ਆ ਵਿੱਚ ਤਾਲਾਂ, ਆ ਨਾਲ ਹੀ ਪਿੰਡ ਆ ਤਾਲਾਂ। ਦੁਨੀਆ ਵਿੱਚ ਇੱਕੋ ਇੱਕ ਪਿੰਡ ਹੁੰਦਾ ਹੈ, ਸਿੰਘੋ ਸੁਣੋ, ਦੁਨੀਆ ਵਿੱਚ ਇੱਕੋ ਇੱਕ ਪਿੰਡ ਹੁੰਦਾ ਹੈ ਜਿੱਥੇ ਤੁਹਾਨੂੰ ਤੁਹਾਡੀ ਮਾਂ ਦੇ ਨਾਂ ਤੇ ਜਾਣਦੇ ਹੁੰਦੇ ਆ। ਸਾਰੀ ਦੁਨੀਆ 'ਚ ਪਿਓ ਦੇ ਨਾਂ ਤੇ ਜਾਣਦੇ ਆ, ਪਰ ਇੱਕੋ ਇੱਕ ਪਿੰਡ ਹੁੰਦਾ ਤੇਰੇ ਮਾਮਿਆਂ ਦਾ ਪਿੰਡ, ਤੇਰਾ ਨਾਨਕਾ ਪਿੰਡ, ਜਿਸ ਪਿੰਡ ਵਿੱਚ ਸਾਰਾ ਪਿੰਡ ਤੈਨੂੰ ਮਾਂ ਦੇ ਨਾਂ ਤੇ ਜਾਣਦਾ। ਜਿੱਦੇ ਮੈਂ ਮੇਰੇ ਪਿੰਡ 'ਚ ਜਾਊਂ, ਉੱਥੇ ਐ ਨਹੀਂ ਕੋਈ ਕਹੂ ਪੂਰਨ ਦਾ ਮੁੰਡਾ ਆਇਆ ਹੈ। ਸਾਰੇ ਮੇਰੇ ਪਿੰਡ ਵਾਲੇ ਨਾਨਕੇ ਪਤਾ ਕੀ ਕਹਿਣਗੇ? ਪਿੰਦਰ ਦਾ ਮੁੰਡਾ ਆਇਆ ਹੈ। ਮੇਰੀ ਮਾਂ ਨੂੰ ਯਾਦ ਕਰਨਗੇ ਉੱਥੇ। ਤੁਹਾਡਾ ਇੱਕੋ ਇੱਕ ਨਾਨਕਾ ਪਿੰਡ ਹੁੰਦਾ ਜਿੱਥੇ ਮਾਂ ਦੇ ਨਾਂ ਤੇ ਲੋਕ ਬੱਚਿਆਂ ਨੂੰ ਜਾਣਦੇ ਐ। ਬੈਠੀਆਂ ਘਰੇ ਕੋਈ ਕਦਰ ਨਹੀਂ, ਜਿੱਦੇ ਮਰ ਗਈਆਂ ਫਿਰ ਭੁੱਬਾਂ ਮਾਰ ਮਾਰ ਰੋਂਦਾ ਬੰਦਾ। ਵਿਦੇਸ਼ਾਂ 'ਚ ਰੁਲਦੇ ਨੇ ਰੋਜੀ ਲਈ, ਪਾਤਰ ਜੀ ਨੇ ਲਿਖਿਆ ਸੀ, ਦੇਸ਼ ਉਹ ਪਰਤਣਗੇ ਆਪਣੇ ਕਦੀ। ਵਿਦੇਸ਼ਾਂ 'ਚ ਰੁਲਦੇ ਨੇ ਰੋਜੀ ਲਈ, ਦੇਸ਼ ਉਹ ਪਰਤਣਗੇ ਆਪਣੇ ਕਦੀ। ਕੁਝ ਤਾਂ ਸੇਕਣਗੇ ਮਾਂ ਦੇ ਸਿਵੇ ਦੀ ਅਗਨ, ਕੁਝ ਕਬਰਾਂ ਦੇ ਰੁੱਖ ਥੱਲੇ ਜਾ ਬਹਿਣਗੇ। ਜਿਨ੍ਹਾਂ ਦੀਆਂ ਮਾਵਾਂ ਮਰ ਗਈਆਂ, ਅਮਰੀਕਾ ਸੀ, ਕੈਨੇਡਾ ਸੀ, ਆ ਨਹੀਂ ਸਕੇ ਮਾਂ ਦੇ ਭੋਗ ਤੇ, ਮਰੀ ਤੇ ਵੇਖ ਨਹੀਂ ਸਕੇ ਮੂੰਹ ਆਪਣੀ ਮਾਂ ਦਾ, ਉਹਨਾਂ ਨੂੰ ਪੁੱਛ ਕੇ ਵੇਖੋ ਮਾਂ ਕੀ ਹੈ।
ਪਿਓ ਜਿੱਦੇ ਮਰਦਾ ਉਦਣ ਪਤਾ ਲੱਗਦਾ ਪਿਓ ਕੀ ਚੀਜ਼ ਹੈ। ਜੀਵਨ ਸਾਥੀ ਜਿਉਂਦਾ ਹੋਵੇ ਨਾ, ਇਦਾਂ ਬੈਠਾ, ਮਰਿਆ ਫਿਰ ਪਤਾ ਲੱਗਦਾ ਵੀ ਬੰਦੇ ਦੀ ਕਿੱਡੀ ਲੋੜ ਹੈ। ਅੱਜ ਲੋੜ ਹੈ ਬੰਦੇ ਦੀ। ਔਰਤ ਨੂੰ ਪਤਾ ਲੱਗਦਾ ਜਦੋਂ ਚਿੱਟੀ ਚੁੰਨੀ ਲੈਣੀ ਪੈਂਦੀ ਹੈ ਵੀ ਬੰਦਾ ਬੰਦਾ ਹੀ ਹੈ। ਮੇਰੇ ਘਰ ਵਾਲਾ ਜਿਹੋ ਜਿਹਾ ਵੀ ਸੀ, ਨਾਲ ਖੜਦਾ ਸੀ ਨਾ ਜਦੋਂ, ਉਹਦੇ ਨਾਲ ਮੈਂ ਰਾਣੀ ਸੀ, ਸਰਦਾਰ ਦੇ ਨਾਲ ਮੈਂ ਸਰਦਾਰਨੀ ਸੀ, ਮੇਰੀ ਇੱਜ਼ਤ ਸੀ। ਤੇ ਸੇਮ ਗੱਲ ਤੁਹਾਡੇ ਤੇ ਵੀ ਲਾਗੂ ਹੁੰਦੀ ਹੈ। ਲੱਖ ਗਾਲਾਂ ਕੱਢਦਾ ਰਹੇ, ਲੜਦਾ ਰਹੇ, ਜਿੱਦਣ ਮਰ ਗਈ ਉਹਦੇ ਪਤਾ ਲੱਗੂ ਘਰ ਤੇ ਘਰ ਵਾਲੀ ਨਾਲ ਹੀ ਸੀ। ਜਿਹੜੀ ਉਹਨੂੰ ਪਤਾ ਸੀ ਨਾ ਮੈਨੂੰ ਦਾਲ ਚਾਹੀਦੀ ਹੈ ਕਿ ਕੱਦੂ ਚਾਹੀਦਾ ਕਿ ਅੱਜ ਮੈਂ ਚੌਲ ਖਾਣੇ ਆ, ਇਹ ਘਰ ਵਾਲੀ ਨੂੰ ਹੀ ਪਤਾ ਹੁੰਦਾ, ਨਹੀਂ ਕੋਈ ਦੂਜਾ ਕਦਰ ਕਰ ਸਕਦਾ। ਇਹ ਮਿੱਟੀ ਹੈ ਜਦੋਂ ਮਿਲਿਆ ਹੋਇਆ ਹੈ, ਜਿਹਦੇ ਤੁਰ ਗਿਆ ਸੋਨਾ ਬਣ ਜੂ। ਜਵੰਦਾ ਇੱਥੇ ਹੀ ਹੈ, ਜਿਉਂਦਾ ਹੈ, ਜੇ ਜਿਉਂਦਾ ਰਵੇ ਸਾਰੀ ਦੁਨੀਆ ਅਰਦਾਸਾਂ ਕਰਦੀ ਹੈ। ਪਰ ਅੱਜ ਤੋਂ 10 ਦਿਨ ਪਹਿਲਾਂ ਕੌਣ ਪੁੱਛਦਾ ਸੀ? ਅੱਜ ਜਦੋਂ ਹਸਪੀਟਲ 'ਚ ਗਿਆ ਫਿਰ ਕਹਿੰਦੇ ਯਾਰ ਬੰਦਾ ਵਧੀਆ ਸੀ, ਉਹ ਵਧੀਆ ਸੀ। ਮੂਸੇ ਵਾਲਾ ਜਿਉਂਦਾ ਹਰਾ ਦਿੱਤਾ ਸੀ ਨਾ, ਤੇ ਜਦੋਂ ਤੁਰ ਗਿਆ, ਹਾਏ ਓਏ ਮੂਸੇ ਵਾਲੇ ਵਰਗਾ ਬਣ ਨਹੀਂ ਸਕਦਾ ਕੋਈ। ਇਹ ਸਾਡਾ ਸਮਾਜ ਹੈ, ਇਹ ਸਿਸਟਮ ਹੈ। ਜਿਹੜੀ ਕੋਲ ਚੀਜ਼ ਹੈ ਉਹ ਮਿੱਟੀ ਹੈ ਸਾਡੇ ਲਈ, ਜਿਹੜੀ ਦੂਰ ਹੈ ਉਹ ਸੋਨਾ ਹੈ। ਇਸੇ ਕਰਕੇ ਕਈ ਅੱਜ ਕਹਿਣਗੇ ਪੁਰਾਣਾ ਜ਼ਮਾਨਾ ਬਹੁਤ ਵਧੀਆ ਹੁੰਦਾ ਸੀ। ਇਹ ਵੀ ਤਾਂ ਹੈ, ਉਹ ਬੀਤ ਗਿਆ ਹੈ, ਤੈਨੂੰ ਵਧੀਆ ਲੱਗਣ ਲੱਗ ਗਿਆ। ਅੱਜ ਵਾਲੇ ਦੀ ਕਦਰ ਕਰਨੀ ਹੈ ਤੇ ਕਰ ਓਏ ਭਰਾਵਾ, ਵੇਖੀਂ ਆ ਬਰਸਾਤ ਆ ਲੈਣ ਦੇ ਕੱਲ ਨੂੰ, ਤੇਰੇ ਘਰੇ ਬਾਥਰੂਮ ਬਣਿਆ ਹੈ, ਅੰਦਰ ਹੀ ਨਹਾ ਲੈਣਾ ਹੈ। ਤੈਨੂੰ ਇੱਕ ਵਾਰ ਜੇ 40 ਸਾਲ ਪਿੱਛੇ ਲੈ ਜਾਈਏ, ਇੱਕ ਦਿਨ ਨਹੀਂ ਰਹਿਣਾ ਤੈਂ ਉੱਥੇ। 4-4 ਦਿਨ ਝੜੀਆਂ ਲੱਗ ਜਾਂਦੀਆਂ ਸੀ ਖੇਤਾਂ ਦੇ ਵਿੱਚ, ਬਾਹਰ ਅੰਦਰ ਜਾਣਾ ਖੇਤਾਂ 'ਚ। ਆ ਮਾਈਆਂ 4, 8-8 ਦਿਨ ਜਦੋਂ ਝੜੀ ਲੱਗਣੀ, ਨਹਾਉਣ ਨੂੰ ਕੋਈ ਸਿਸਟਮ ਨਹੀਂ, ਠੰਡਾ ਪਾਣੀ, ਗਰਮ ਪਾਣੀ। ਅੱਜ ਕੱਲ੍ਹ ਤੇ ਟੂਟੀਆਂ 'ਚ ਸਭ ਕੁਝ ਆਉਂਦਾ ਹੈ, ਪਰ ਸੁਭਾਅ ਹੈ ਸਾਡੇ ਮਾਈਂਡ ਦਾ, ਜੋ ਕੋਲ ਹੈ ਉਹ ਮਿੱਟੀ, ਜੋ ਦੂਰ ਹੈ ਉਹ ਸੋਨਾ। ਇਹ ਸਾਡਾ ਸੁਭਾਅ ਹੈ। ਮੈਂ ਕਹਿੰਦਾ ਤੁਸੀਂ ਇੱਥੇ ਬੈਠੇ ਆ ਨਾ, ਤੁਹਾਡੇ 'ਚ ਬੜੇ ਵੀਰ ਨੇ ਜਿਹੜੇ ਚਾਹੁੰਦੇ ਆ ਯਾਰ ਕੈਨੇਡਾ ਜਾਣਾ ਹੈ, ਹਜੇ ਵੀ ਹੈਗੇ ਬੜੇ ਇੱਛਾ ਰੱਖਦੇ। ਕੋਈ ਕਹਿੰਦਾ ਅਮਰੀਕਾ ਜਾਣਾ ਹੈ, ਪਰ ਇੰਨੇ ਤੁਸੀਂ ਨਹੀਂ ਤਰਸਦੇ ਅਮਰੀਕਾ ਲਈ, ਜਿਹੜੇ ਅਮਰੀਕਾ ਵਾਲੇ ਤਰਸਦੇ ਆ ਇੰਡੀਆ ਆਉਣ ਵਾਸਤੇ। ਜਿੱਦਣ ਇੰਡੀਆ, ਮੈਂ ਤੁਹਾਨੂੰ ਦੱਸਦਾ, ਸਾਡਾ ਇੱਕ ਬੰਦਾ ਨਾ, ਮੈਂ ਅਮਰੀਕਾ ਸੀ ਗੁਰਦੁਆਰਾ ਸਾਹਿਬ, ਅਸੀਂ ਉੱਥੇ ਇੱਕ ਗੁਰਦੁਆਰਾ ਬਣਾਇਆ ਮੈਰੀਲੈਂਡ ਵਿੱਚ, ਤੇ ਮੈਂ ਜਾਂਦਾ ਰਿਹਾ ਉੱਥੇ ਕਈ ਸਾਲ, ਹੁਣ ਵੀ ਜਾਂਦਾ ਹੀ ਆ, ਸਾਡੇ ਸਿੰਘ ਨੇ ਉੱਥੇ। ਉਹ ਗੁਰਦੁਆਰਾ ਸਾਹਿਬ ਮੈਂ ਰਿਹਾ 2-3 ਦਿਨ। ਸਾਡਾ ਇੱਕ ਬੰਦਾ ਬਾਰਡਰ ਬੂਡਰ ਟੱਪ ਕੇ ਮੈਨੂੰ ਜਾਣਦਾ ਸੀ, ਉਹ ਉੱਥੇ ਪਹੁੰਚਿਆ।
ਤੇ ਐਦਾਂ ਮੈਂ ਬੈਠਾ, ਮੈਨੂੰ ਮਿਲਿਆ, ਮੱਥਾ ਗੁਰੂ ਗ੍ਰੰਥ ਸਾਹਿਬ ਨੂੰ ਟੇਕ ਕੇ ਮੇਰੇ ਕੋਲ ਆ ਗਿਆ। ਮੈਂ ਕਿਹਾ ਆ ਗਿਆ? ਕਹਿੰਦਾ ਪਹੁੰਚ ਗਿਆ। ਮੈਂ ਕਿਹਾ ਉਹ ਜਿਹੜੇ ਕੈਂਪ ਕੁੰਪ ਚੋਂ ਬਚ ਕੇ ਨਿਕਲ ਆਇਆ? ਕਹਿੰਦਾ ਨਿਕਲ ਆਇਆ। ਜੰਗਲਾਂ ਜੁੰਗਲਾਂ ਦਾ ਰਾਹ ਕਹਿੰਦਾ ਬਾਹਲੇ ਔਖੇ ਹੋਏ, 6 ਮਹੀਨੇ ਲੱਗੇ ਅਮਰੀਕਾ ਪਹੁੰਚਣ ਤੇ। 6 ਮਹੀਨਿਆਂ 'ਚ ਪਹੁੰਚਿਆ। ਪਹਿਲਾ ਹੀ ਦਿਨ, ਪਹਿਲਾ ਹੀ ਦਿਨ ਸਿੱਧਾ ਏਅਰਪੋਰਟ ਤੋਂ ਉਤਰ ਕੇ ਮੇਰੇ ਕੋਲ ਆਇਆ। 6 ਮਹੀਨੇ ਧੱਕੇ ਖਾ ਕੇ ਅਮਰੀਕਾ ਪਹੁੰਚਿਆ। ਮੈਂ ਬੈਠਾ, ਮੈਂ ਕਿਹਾ ਫਿਰ ਹੁਣ ਕੀ ਵਿਚਾਰ ਹੈ? ਕਹਿੰਦਾ ਬਸ ਹੁਣ ਪੱਕੇ ਹੋ ਕੇ ਇੰਡੀਆ ਜਾਣਾ ਹੈ। ਕਹਿੰਦਾ ਬਸ ਪੱਕੇ ਹੋ ਜਾਈਏ, ਇੰਡੀਆ ਚੱਲੀਏ। ਮੈਂ ਕਿਹਾ ਆਹੀ ਰਹਿ ਗਿਆ। ਪਹਿਲਾਂ ਉਧਰ ਨੂੰ ਜਾਣ ਨੂੰ ਕਾਹਲਾ ਸੀ, ਹੁਣ ਇੰਡੀਆ ਨੂੰ ਜਾਣ ਨੂੰ ਕਾਹਲਾ ਹੋ ਗਿਆ। ਇੱਥੇ ਵਾਲੇ ਕਹਿੰਦੇ ਨੇ ਉੱਥੇ ਚੱਲੋ, ਉੱਥੇ ਵਾਲੇ ਕਹਿੰਦੇ ਨੇ ਇੱਥੇ ਚੱਲੋ। ਪਰ ਸਵਾਦ ਤਾਂ ਆਉਣਾ ਜੋ ਹੈ ਉਹਦੇ ਵਿੱਚ ਰਹਿਣਾ, ਖੁਸ਼ ਰਹਿਣਾ ਸਿੱਖ। ਪ੍ਰੈਜ਼ੈਂਟ ਮੂਮੈਂਟ ਵਿੱਚ ਆਓ। ਜਿਹੜਾ ਮਰਜ਼ੀ ਤੁਸੀਂ ਧਾਰਮਿਕ ਲਿਟਰੇਚਰ ਪੜ੍ਹ ਲਓ, ਮਹਾਤਮਾ ਬੁੱਧ ਨੂੰ ਪੜ੍ਹ ਲਓ, ਬਾਬਾ ਫਰੀਦ ਸਾਹਿਬ ਨੂੰ ਪੜ੍ਹ ਲਓ, ਗੁਰੂ ਨਾਨਕ ਨੂੰ ਪੜ੍ਹ ਲਓ, ਕਹਿੰਦੇ ਵਰਤਮਾਨ ਵਿੱਚ ਜੀ, ਆਜ ਮਲਾਵਾ ਸੇਖ ਫਰੀਦ ਟਾਕਿਮ ਕੂੰਜੜੀਆਂ ਮਨਹੁ ਮਚਿੰਦੜੀਆਂ। ਅੱਜ ਵਿੱਚ ਪਰਮਾਤਮਾ ਹੈ, ਹੁਣ ਵਿੱਚ ਪਰਮਾਤਮਾ ਹੈ, ਪ੍ਰੈਜ਼ੈਂਟ ਮੂਮੈਂਟ ਵਿੱਚ ਪਰਮਾਤਮਾ ਹੈ। ਤੂੰ ਜਾਂ ਤੇ ਭੂਤਕਾਲ ਵਿੱਚ ਤੁਰਿਆ ਫਿਰਦਾ ਹੈ, ਬੀਤ ਗਏ ਵਿੱਚ, ਤੇ ਜਾਂ ਫਿਰ ਤੁਰਿਆ ਫਿਰਦਾ ਆਉਣ ਵਾਲੇ ਸਮੇਂ ਬਾਰੇ ਸੋਚਦਾ ਰਹਿੰਦਾ ਹੈ। ਪਰ ਜੋ ਵਰਤ ਰਿਹਾ ਹੈ ਉਹਨੂੰ ਵੇਖ, ਜੋ ਚੱਲ ਰਿਹਾ ਟਾਈਮ ਹੈ ਉਹਨੂੰ ਵੇਖ, ਜਿਹੜਾ ਅੱਜ ਤੇਰੇ ਕੋਲ ਹੈ ਉਹਨੂੰ ਵੇਖ। ਪ੍ਰੈਜ਼ੈਂਟ ਵਿੱਚ ਆਓ, ਵਰਤਮਾਨ ਵਿੱਚ ਆਓ। ਤੇ ਗੁਰਮੁਖੋ, ਜਿਹੜਾ ਬੰਦਾ ਸ਼ੁਕਰਾਨੇ ਵਿੱਚ ਜਿਉਂਦਾ ਹੈ, ਹਰ ਵੇਲੇ ਜਿਹੜਾ ਸ਼ੁਕਰਾਨੇ 'ਚ ਜਿਉਂਦਾ ਹੈ, ਉਹ ਅੱਜ ਵਿੱਚ ਜਿਉਂਦਾ ਹੈ, ਹੁਣ ਵਿੱਚ ਜਿਉਂਦਾ ਹੈ। ਅੱਜ ਜੋ ਸਾਡੇ ਕੋਲ ਹੈ ਉਹਨੂੰ ਮਾਣੋ। ਆਉਣ ਵਾਲਾ ਆਏਗਾ, ਉਹਦੇ ਲਈ ਮਿਹਨਤ ਕਰੀਏ, ਪਰ ਜੋ ਅੱਜ ਵਰਤ ਰਿਹਾ ਹੈ ਉਹਨੂੰ ਮਾਣਨਾ ਸਿੱਖੀਏ, ਉਹਦਾ ਆਨੰਦ ਲਈਏ, ਫਿਰ ਗੱਲ ਬਣੇਗੀ। ਤਾਂ ਕਰਕੇ ਜੋ ਕੋਲ ਹੈ, ਜੋ ਅੱਜ ਸਾਡੇ ਪਾਸ ਹੈ, ਉਹਦੀ ਕਦਰ ਕਰੋ ਤੇ ਕਦੇ ਨੈਗੇਟਿਵ ਨਜ਼ਰੀਆ ਨਾ ਰੱਖੋ। ਜੋ ਤੇਰੇ ਕੋਲ ਹੈ, ਤੁਸੀਂ ਇੱਥੇ ਬੈਠੇ ਨਾ ਜਿੰਨੇ ਬੰਦੇ, ਮੇਰੇ ਕੰਨੀ ਵੇਖੋ, ਭਾਈ ਰਣਜੀਤ ਸਿੰਘ ਨੂੰ ਸੁਣਨ ਵਾਸਤੇ 50,000 ਬੰਦਾ ਆ ਗਿਆ। ਤੁਸੀਂ ਇਹ ਸੋਚੀ ਜਾਓ, ਯਾਰ ਜੇ ਇਹਦੀ ਥਾਂ ਤੇ ਮੈਂ ਹੋਵਾਂ, ਨਾ ਨਾ, ਤੂੰ ਤੇਰੇ ਵਰਗਾ ਹੀ ਵਧੀਆ ਲੱਗਣਾ, ਮੈਂ ਮੇਰੇ ਵਰਗਾ ਵਧੀਆ ਲੱਗਦਾ। ਜਿਹੜਾ ਤੈਨੂੰ ਆਉਂਦਾ ਉਹ ਮੈਨੂੰ ਨਹੀਂ ਆਉਂਦਾ। ਜਿੱਥੇ ਤੂੰ ਟਰਾਲੀ ਬੈਕ ਕਰ ਲੈਣਾ, ਮੇਥੋਂ ਨਹੀਂ ਹੋਣੀ। ਜਿਹੜੀ ਘੰਟਾ ਕਹੀ ਤੇਥੋਂ ਚੱਲਦੀ ਹੈ, ਮੇਥੋਂ ਨਹੀਂ ਚੱਲਣੀ। ਜਿਹੜਾ 3-3 4-4 ਘੰਟੇ ਤੂੰ ਕੰਮ ਐ ਹਾਰਡ ਵਰਕ ਕਰ ਸਕਦਾ, ਨਹੀਂ ਹੋਣਾ। ਤੂੰ ਆਪਣੇ ਆਪ ਨੂੰ ਥੱਲੇ ਨਾ ਸਮਝ, ਬਸ ਕਦੇ ਡਾਊਨ ਨਾ ਕਰੋ ਆਪਣੇ ਆਪ ਨੂੰ। ਠੀਕ ਹੈ, ਮੈਨੂੰ ਮੌਕਾ ਮਿਲ ਗਿਆ, ਸੰਜੋਗ ਬਣ ਗਿਆ, ਮੈਂ ਇੱਥੇ ਖੜਾ, ਪਰ ਜਿੱਥੇ ਤੂੰ ਹੈ ਇਹ ਭਰਮ ਹੁੰਦਾ ਹੈ, ਭੁਲੇਖਾ ਹੁੰਦਾ ਹੈ।
ਭੁਲੇਖਾ ਸਾਰਿਆਂ ਦੇ ਮਨ ਵਿੱਚ, ਮੈਂ ਉਹਦੇ ਵਰਗਾ ਬਣ ਜਾਂ, ਮੈਂ ਉਹਦੇ ਵਰਗਾ ਬਣ ਜਾਂ, ਮੈਂ ਉਹਦੇ ਵਰਗਾ ਬਣ ਜਾਂ। ਕਿਹਦੇ ਵਰਗਾ ਬਣਨਾ? ਆਪਣੇ ਆਪ ਵਰਗੇ ਬਣੋ। ਇੱਕ ਗੰਜਾ ਬੰਦਾ ਗੱਡੀ 'ਚ ਬੈਠਾ ਹੈ, ਮਰਸਡੀ ਗੱਡੀ ਬਹੁਤ ਵੱਡੀ, ਕਰੋੜ ਰੁਪਏ ਦੀ, ਬੱਤੀਆਂ ਤੇ ਖੜੀ ਹੈ, ਗੰਜਾ ਹੈ, ਕੰਮ ਤੇ ਚੱਲਿਆ ਹੈ, ਇੱਕ ਵਾਲ ਨਹੀਂ ਸਿਰ ਤੇ, ਸਭ ਝੜ ਗਏ। ਬਿਜ਼ਨਸਮੈਨ ਸੀ, ਦਿਮਾਗ ਵਰਤਣ ਵਾਲਾ ਬੰਦਾ ਸੀ, ਇੱਕ ਵਾਲ ਨਹੀਂ ਸਿਰ ਤੇ। ਉਹ ਨਾ ਐਦਾਂ ਖੜਾ, ਲਾਈਟਾਂ ਦੇ ਉੱਤੇ ਗੱਡੀ ਖੜੀ ਤੇ ਇੱਕ ਮੁੰਡਾ ਖੜਾ ਸਾਹਮਣੇ, 20 ਸਾਲ ਦਾ ਸਟਰਗਲ ਕਰਨ ਵਾਲਾ ਬੱਚਾ। ਉਹ ਨੌਕਰੀ ਲੈਣ ਵਾਸਤੇ ਜਾ ਰਿਹਾ, ਕਿਤੇ ਫਿਰਦਾ ਧੱਕੇ ਖਾਂਦਾ, ਨੌਕਰੀ ਮਿਲ ਜੇ। ਬਿਲਕੁਲ ਪਤਲਾ ਮੁੰਡਾ, ਲੰਬਾ ਸਰੀਰ, ਮਿਹਨਤੀ ਬੱਚਾ, ਐ ਖੜਾ ਹੈ, ਤਕੜਾ, ਘੋੜੇ ਵਰਗੇ ਹੁੰਦੇ ਨੇ ਨਾ ਕਈ ਬੰਦੇ, ਘੋੜਿਆਂ ਵਰਗੇ ਹੁੰਦੇ, ਐ ਪੂਰਾ ਗਠਿਆ ਹੋਇਆ। ਉਹ ਜਿਹੜਾ ਬੱਚਾ ਹੈ, ਉਹਦੇ ਵੱਲ ਵੇਖ ਕੇ ਨਾ ਉਹ ਜਿਹੜਾ ਬੱਚਾ ਸੋਚਦਾ ਹੈ, ਨਜ਼ਾਰੇ ਤੇ ਸੇਠ ਦੇ ਨੇ। ਕਹਿੰਦੇ ਕਿਵੇਂ? ਕਹਿੰਦੇ ਕਿਆ ਏਡੀ ਵੱਡੀ ਗੱਡੀ, ਅੱਗੇ ਡਰਾਈਵਰ, ਇੱਕ ਬਾਡੀਗਾਰਡ ਵੀ ਬੈਠਾ ਅੱਗੇ, ਜਦੋਂ ਕੋਈ ਤਾਕੀ ਖੋਲੂ ਇਹਨੂੰ ਆਪ ਨਹੀਂ ਤਾਕੀ ਖੋਲਣੀ ਪੈਂਦੀ, ਕੋਈ ਤਾਕੀ ਖੋਲਦਾ ਇਹਦੀ, ਤਾਕੀ ਇਹਦੀ ਕੋਈ ਖੋਲਦਾ ਹੈ। ਸੂਟਕੇਸ ਕੋਲ ਰੱਖਿਆ, ਡਰਾਈਵਰ ਗੱਡੀ ਚਲਾ ਰਿਹਾ, ਕਰੋੜ ਰੁਪਏ ਦੀ ਗੱਡੀ ਹੈ, ਕਿਆ ਬੰਦਾ ਹੈ, ਇਹਦੀ ਥਾਂ ਤੇ ਕਿਤੇ ਮੈਂ ਹੋਵਾਂ, ਮੈਂ ਇਹਦੇ ਵਰਗਾ ਹੋਵਾਂ, ਇਹ ਐ ਸੋਚਦਾ। ਜਿਹੜਾ ਗੱਡੀ 'ਚ ਬੈਠਾ ਉਹ ਪਤਾ ਕੀ ਵੇਖਦਾ? ਹਾਏ ਓਏ ਕਿੰਨੇ ਸੋਹਣੇ ਇਹਦੇ ਸਿਰ ਤੇ ਵਾਲ ਨੇ, ਮੇਰੇ ਤੇ ਇੱਕ ਵੀ ਨਹੀਂ ਗੰਜ ਪਿਆ ਪਿਆ। ਤੇ ਜੇ ਕਿਤੇ ਮਾੜਾ ਮੋਟਾ ਕੋਈ ਗੋਲੀ ਗਾਲੀ ਚੱਲ ਜੇ, ਮੇਰੇ ਤੋਂ ਤੇ 10 ਕਦਮਾਂ ਨਹੀਂ ਭੱਜਿਆ ਜਾਣਾ, ਏਡਾ ਮੇਰਾ ਢਿੱਡ ਹੈ, ਤੁਰਿਆ ਨਹੀਂ ਜਾਂਦਾ ਮੇਰੇ ਤੋਂ ਤੇ। ਇਹ ਕਿੱਡਾ ਵਧੀਆ ਕਮਾਲ ਦੀ ਗੱਲ ਹੈ, ਇਹਦੀ ਥਾਂ ਤੇ ਕਿਤੇ ਮੈਂ ਹੋਵਾਂ। ਤੇ ਜਿਹੜਾ ਬਾਹਰ ਖੜਾ ਉਹ ਪਤਾ ਕੀ ਕਹਿੰਦਾ? ਇਹਦੀ ਥਾਂ ਤੇ ਕਿਤੇ ਮੈਂ ਹੋਵਾਂ। ਸਾਰੇ ਬੰਦੇ ਐਂ ਸੋਚੀ ਜਾਂਦੇ ਆ, ਇਹਦੀ ਥਾਂ ਤੇ ਮੈਂ ਹੋਵਾਂ, ਇਹਦੀ ਥਾਂ ਤੇ ਮੈਂ ਹੋਵਾਂ। ਜਿੱਥੇ ਹੈਗਾ ਉੱਥੇ ਹੀ ਠੀਕ ਹੈ। ਆਪਣੀ ਆਪਣੀ ਥਾਂ ਹੈ ਸਾਡੀ, ਆਪਣੀ ਆਪਣੀ ਜਗ੍ਹਾ ਹੈ, ਆਪਣਾ ਆਪਣਾ ਰੰਗ ਹੈ, ਆਪਣਾ ਆਪਣਾ ਕੱਦ ਹੈ, ਆਪਣਾ ਆਪਣਾ IQ level ਹੈ, ਆਪਣਾ ਆਪਣਾ ਢੰਗ ਹੈ, ਆਪਣਾ ਆਪਣਾ ਤਰੀਕਾ ਹੈ। ਜੋ ਹੈ ਸੋ ਹੈ, ਉਹਨੂੰ ਮਾਣੋ, ਉਹਦੇ ਵਿੱਚ ਜੀਓ, ਉਹਦੇ ਵਿੱਚ ਰਹੋ। ਕਿਸੇ ਵਰਗੇ ਬਣ ਕੇ ਕੀ ਕਰੋਗੇ? ਆਪਣੇ ਆਪ ਵਰਗੇ ਬਣੋ। ਆਪਣੀ ਸ਼ਮਤਾ ਕੀ ਹੈ, ਸਾਡੀ ਕੁਆਲਿਟੀ ਕੀ ਹੈ, ਉਹਨੂੰ ਲੱਭੀਏ, ਉਹਨੂੰ ਵੇਖੀਏ, ਉਹਨੂੰ ਪਛਾਣੀਏ, ਉਹਦੀ ਕਦਰ ਕਰੀਏ। ਲੋਕੀ ਤੇਰੀ ਵੈਲਿਊ ਕੀ ਪਾਉਣਗੇ? ਤੇਰੀਆਂ ਕੁਆਲਿਟੀਆਂ ਦੀ ਵੈਲਿਊ ਤੇ ਤੂੰ ਨਹੀਂ ਪਾਉਂਦਾ ਆਪ। ਲੋਕ ਮੇਰੀ ਕਦਰ ਨਹੀਂ ਕਰਦੇ, ਤੇਰੀ ਕਦਰ ਤੇ ਤੂੰ ਆਪ ਹੀ ਨਹੀਂ ਕਰਦਾ, ਤੇਰੀ ਵੈਲਿਊ ਤੂੰ ਆਪ ਹੀ ਨਹੀਂ ਪਾਉਂਦਾ। ਲੋਕ ਕੀ ਸਵਾਹ ਵੈਲਿਊ ਪਾਉਣ, ਤੂੰ ਆਪ ਹੀ ਨਹੀਂ ਪਾਉਂਦਾ। ਜਿਹੜਾ ਆਪਣੀ ਕਦਰ ਆਪ ਨਹੀਂ ਕਰੇਗਾ, ਲੋਕ ਕਿੱਦਾਂ ਕਰਨਗੇ? ਤਾਂ ਕਰਕੇ ਸੋਨਾ ਜੋ ਮਿਲ ਗਿਆ ਉਹ ਮਿੱਟੀ ਹੋ ਜਾਂਦਾ ਹੈ। ਇਹ ਗੱਲ ਬਹੁਤ ਵਾਰ ਸਟੇਜ ਤੇ ਕੀਤੀ ਹੈ, ਪਰ ਆਓ ਇਹਦੀ ਕਦਰ ਕਰੀਏ। ਆ ਹੁਣ ਜਵਾਨੀ ਹੈ, ਮਿੱਟੀ ਕੀਤੀ ਪਈ ਹੈ, ਜਦੋਂ ਲੰਘ ਗਈ ਫਿਰ ਪਛਤਾਓਗੇ। ਬੁਢੇਪਾ ਆ ਜੇ ਫਿਰ ਜਵਾਨੀ ਯਾਦ ਆਉਂਦੀ ਹੈ, ਕਿਆ ਦਿਨ ਹੁੰਦੇ ਸੀ ਬਚਪਨ ਦੇ, ਕਿਆ ਦਿਨ ਹੁੰਦੇ ਸੀ। ਬਚਪਨ ਲੰਘ ਗਿਆ, ਹੁਣ ਆਪੇ ਹੀ ਵਧੀਆ ਲੱਗਣ ਲੱਗਿਆ। ਕੋਲ ਨਹੀਂ ਜਿਹੜੀ ਚੀਜ਼, ਉਹਦੀ ਕਦਰ ਕਰਦੇ ਆ। ਇਸ ਕਰਕੇ ਜੋ ਅੱਜ ਹੈ ਇਹਨੂੰ ਗਵਾਇਓ ਨਾ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ
ਇਹ ਤੇਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਵੀਡੀਓ ਵਿੱਚ ਗੱਲ ਆਪਾਂ ਨੂੰ ਸਿੱਖਣ ਨੂੰ ਮਿਲਦੀ ਹੈ, ਉਹਦੇ ਬਾਰੇ ਵਿਚਾਰ ਕਰਦੇ ਹਾਂ। ਜੋ ਆਪਣੇ ਕੋਲ ਹੈ ਉਸ ਦੀ ਕਦਰ ਕਰੋ, ਸਬਰ ਸ਼ੁਕਰਾਨਾ ਕਰਨਾ ਸਿੱਖਣਾ ਚਾਹੀਦਾ, ਨਾ ਕਿ ਹਰ ਵੇਲੇ ਕੋਸਣਾ। ਇੱਕ ਗੱਲ ਸੋਚੋ ਯਾਰ, ਜੋ ਆਪਣੇ ਕੋਲ ਹੈ, ਚੰਗਾ ਘਰ ਹੈ, ਮਾੜਾ ਘਰ ਹੈ, ਦੋ ਟਾਈਮ ਦੀ ਰੋਟੀ ਮਿਲ ਰਹੀ ਹੈ, ਉਹ ਵੀ ਕਿਸੇ ਦਾ ਸੁਪਨਾ ਯਾਰ ਵੀ ਹਾਂ ਮੇਰਾ ਆਹ ਹੋਵੇ, ਮੇਰਾ ਘਰ ਹੋਵੇ ਆਪਣਾ, ਠੀਕ ਹੈ। ਅੱਧੀ ਦੁਨੀਆ ਕਿਰਾਏ ਦੇ ਘਰਾਂ 'ਚ ਬੈਠੀ ਹੈ। ਕਦੇ ਵੀ ਰਿਗਰੈਟ, ਪਛਤਾਵਾ ਨਹੀਂ ਕਰਨਾ ਚਾਹੀਦਾ, ਸ਼ੁਕਰਾਨਾ ਕਰੋ ਹਮੇਸ਼ਾ, ਦੁੱਖ 'ਚ ਵੀ ਸੁੱਖ 'ਚ ਵੀ, ਕਿਉਂਕਿ ਦੁੱਖ 'ਚ ਦੁੱਖ ਰੱਬ ਉਸੀ ਇਨਸਾਨ ਨੂੰ ਦਿੰਦਾ ਹੁੰਦਾ, ਉਹੀ ਬੈਡ ਸਿਚੁਏਸ਼ਨਾਂ 'ਚ ਉਹੀ ਇਨਸਾਨ ਨੂੰ ਪਾਉਂਦਾ ਜਿਹਨੂੰ ਰੱਬ ਨੇ ਅੱਗੇ ਲਿਜਾਣਾ ਹੋਵੇ, ਠੀਕ ਹੈ। ਉਹਨੂੰ ਬਹੁਤ ਕੁਝ ਸਿਖਾਉਂਦਾ ਦੁੱਖ ਦੇ ਕੇ, ਅਤੇ ਸੁੱਖ 'ਚ ਹਮੇਸ਼ਾ ਆਪਦੇ ਆਪ ਨੂੰ ਖੁਸ਼ ਰੱਖੋ। ਵਾਹਿਗੁਰੂ ਜੀ ਹਮੇਸ਼ਾ ਦੁੱਖ ਵਿੱਚ ਬਹੁਤ ਕੁਝ ਸਿਖਾਉਂਦੇ ਨੇ। ਜਦੋਂ ਸਿੱਧੂ ਮੂਸੇਵਾਲਾ ਬਾਈ ਆਪਣੇ ਕੋਲ ਸੀ, ਉਦੋਂ ਕਿਸੇ ਨੇ ਉਹਦੀ ਕਦਰ ਨਹੀਂ ਕਰੀ, ਉਹਨੂੰ ਇੰਨਾ ਤੰਗ ਕੀਤਾ, ਪੈਂਚ ਮਾਰੀ ਗਏ, ਉਹਨੂੰ ਟੌਰਚਰ ਕਰਨਾ ਹਰੇਕ ਗਾਣੇ ਦੇ ਵਿੱਚ, ਅਤੇ ਜਦੋਂ ਉਹ ਚੱਲ ਗਿਆ ਉਹ ਲੋਕਾਂ ਲਈ ਰੱਬ ਬਣ ਗਿਆ, ਠੀਕ ਹੈ। ਜਾਂ ਤਾਂ ਹੁਣ ਵੀ ਨਾ ਉਹਦੀ ਕਦਰ ਕਰੋ, ਹੁਣ ਇੰਨੀ ਜ਼ਿਆਦਾ ਜਦੋਂ ਕੋਲ ਸੀ ਉਦੋਂ ਕਦਰ ਨਹੀਂ ਕਰੀ ਯਾਰ, ਜਦੋਂ ਹੁਣ ਚੱਲ ਗਿਆ ਉਦੋਂ ਕਦਰ ਕਰਨੀ ਸਟਾਰਟ ਕਰਤੀ। ਮਨ ਨੂੰ ਸ਼ਾਂਤ ਰੱਖੋ, ਜ਼ਿੰਦਗੀ 'ਚ ਸਭ ਕੁਛ ਹੋ ਜਾਂਦਾ, ਵਾਹਿਗੁਰੂ ਤੁਹਾਡੇ ਨਾਲ ਹੈ। ਆਪਣੇ ਮਾਂ ਬਾਪ ਪਰਿਵਾਰ ਦੀ ਕਦਰ ਕਰੋ, ਮਿਹਨਤ ਕਰੋ, ਜੋ ਕੁਛ ਤੁਹਾਡੇ ਕੋਲ ਨਹੀਂ ਹੈ ਨਾ ਅੱਜ ਦੀ ਘੜੀ 'ਚ, ਉਹਦੇ ਵਾਸਤੇ ਮਿਹਨਤ ਕਰੋ, ਪਰ ਐਵੇਂ ਨਹੀਂ, ਨੈਗੇਟਿਵ ਨਹੀਂ ਸੋਚਣਾ ਕਦੇ ਵੀ, ਹਮੇਸ਼ਾ ਪੋਜ਼ੀਟਿਵ ਰਹਿ ਕੇ ਮਿਹਨਤ ਕਰੋ। ਆਪਣੇ ਮਾਂ ਬਾਪ ਦੀ ਹਮੇਸ਼ਾ ਕਦਰ ਕਰੋ, ਕਿਉਂਕਿ ਮਾਂ ਬਾਪ ਇੱਕ ਇਹੋ ਜਿਹੀ ਚੀਜ਼ ਹੈ, ਉਹ ਹਰੇਕ ਇਨਸਾਨ ਕੋਲੇ ਨਹੀਂ ਅੱਜ ਦੇ ਟਾਈਮ 'ਚ, ਠੀਕ ਹੈ। ਉਹਦੀ ਕਦਰ ਕਰਿਆ ਕਰੋ ਮਾਂ ਬਾਪ ਦੀ, ਉਹ ਇੱਕ ਅਣਮੁੱਲੀ ਚੀਜ਼ ਹੈ। ਹਮੇਸ਼ਾ ਮਿਹਨਤ ਰੰਗ ਲਾਉਂਦੀ ਹੈ, ਜੋ ਤੁਹਾਡੇ ਕੋਲ ਨਹੀਂ ਹੈਗਾ ਉਹਦੇ ਵਾਸਤੇ ਮਿਹਨਤ ਕਰਨੀ ਚਾਹੀਦੀ ਹੈ, ਇੱਕ ਦਿਨ ਲੱਗਦੇ ਨੇ ਰੰਗ। ਪਰ ਹੁਣ ਅੱਜ ਵਿੱਚ ਵੀ ਖੁਸ਼ ਰਹਿਣਾ ਚਾਹੀਦਾ ਯਾਰ, ਐਵੇਂ ਨਹੀਂ ਗਾ ਵੀ ਹਾਂ ਅੱਜ 'ਚ ਅਸੀਂ ਐਵੇਂ ਉਲਝੇ ਜਿਹੇ ਫਿਰਦੇ ਹਾਂ। ਅੱਜ 'ਚ ਵੀ ਖੁਸ਼ ਰਹੋ ਅਤੇ ਅੱਗੇ ਵਾਸਤੇ ਮਿਹਨਤ ਵੀ ਕਰੋ, ਦੋਨੇ ਚੀਜ਼ਾਂ ਨੂੰ ਬੈਲੈਂਸ ਰੱਖ ਕੇ ਚੱਲਣਾ ਚਾਹੀਦਾ, ਤਾਂ ਹੀ ਮਨ ਸ਼ਾਂਤ ਹੁੰਦਾ। ਨੈਗੇਟਿਵ ਨਾ ਕਰੋ ਹੋ ਕਦੇ ਵੀ, ਨੈਗੇਟਿਵ ਕਿਸੇ ਦੀ ਗੱਲਾਂ ਤੋਂ, ਕਿਸੇ ਦੇ ਕੰਮ ਤੋਂ, ਕਿਸੇ ਦੀ ਗੱਲ ਸੁਣ ਕੇ ਕਦੇ ਵੀ ਨੈਗੇਟਿਵ ਨਾ ਹੋ। ਆਪਣੇ ਹਮੇਸ਼ਾ ਚੰਗੀ ਸੋਚ ਰੱਖੋ ਵੀ ਹਾਂ ਯਾਰ, ਇਹਨੇ ਮੇਰੇ ਚੰਗੇ ਵਾਸਤੇ ਕਿਹਾ, ਠੀਕ ਹੈ। ਕਦੇ ਵੀ ਨੈਗੇਟਿਵ ਨਹੀਂ ਹੋਣਾ ਚਾਹੀਦਾ ਜ਼ਿੰਦਗੀ 'ਚ। ਇਹ ਦੁੱਖ ਸੁੱਖ, ਸਿਚੁਏਸ਼ਨਾਂ ਬੈਡ ਗੁੱਡ, ਇਹ ਸਭ ਕੁਛ ਆਉਂਦਾ ਜਾਂਦਾ ਰਹਿੰਦਾ ਹੁੰਦਾ। ਨੈਗੇਟਿਵ ਨਹੀਂ ਹੋਣਾ ਕਦੇ ਵੀ ਜ਼ਿੰਦਗੀ 'ਚ। ਜੇ ਕੁਛ ਅਚੀਵ ਕਰਨਾ ਤਾਂ ਪੋਜ਼ੀਟਿਵ ਰਹਿ ਕੇ ਹੋਊਗਾ ਉਹ, ਨਾ ਕਿ ਨੈਗੇਟਿਵ ਰਹਿ ਕੇ। ਕਿਸੇ ਦਾ ਮਾੜਾ ਨਾ ਕਰੋ, ਹਮੇਸ਼ਾ ਚੰਗਾ ਕਰਨ ਦੀ, ਚੰਗਾ ਵੀ ਨਹੀਂ ਕਰਨਾ ਚਾਹੀਦਾ ਅੱਜ ਦੇ ਟਾਈਮ 'ਚ, ਜਿਹੜੇ ਸਿਚੁਏਸ਼ਨ ਚੱਲ ਰਹੀਆਂ ਨੇ, ਮਾੜਾ ਵੀ ਨਹੀਂ ਕਰਨਾ ਚਾਹੀਦਾ। ਕਿਸੇ ਦਾ ਕੁਛ ਨਾ ਕਰੋ, ਆਪਣੇ ਕੰਮ ਵੱਲ ਧਿਆਨ ਦਿਓ ਬਸ। ਆਪਦੇ ਜਿਵੇਂ ਸਾਧ ਹੁੰਦੇ ਨੇ ਨਾ, ਆਪਦਾ ਬਸ ਮਸਤ ਰਹਿੰਦੇ ਨੇ ਆਪਣੇ ਆਪ 'ਚ ਹੀ, ਉਹ ਕੰਮ ਕਰੋ ਬਸ, ਆਪਦੇ ਕੰਮ 'ਚ ਮਸਤ ਰਹੋ, ਨਾ ਕਿਸੇ ਬਾਰੇ ਸੋਚੋ ਨਾ ਕੁਛ, ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।